ਇਸ ਸਮੇਂ ਅਸੀਂ ਇਤਿਹਾਸਿਕ ਸ਼ਿਵ ਮੰਦਿਰ ਨਲਾਸ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਇਹ ਭਗਵਾਨ ਭੋਲੇਨਾਥ ਦਾ ਉਹ ਸਥਾਨ ਹੈ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਜਾਂ ਸ਼ਿਵ ਕੈਲਾਸ਼ ਦੇ ਵਿੱਚ ਜਾਂ ਸ਼ਿਵ ਨਲਾਸ ਦੇ ਵਿੱਚ। ਤਾਂ ਇਸੇ ਇਤਿਹਾਸਿਕ ਧਰਤੀ ਦੇ ਉੱਪਰ ਅਸੀਂ ਮੌਜੂਦ ਹਾਂ। ਦੱਸ ਦਈਏ ਕਿ ਇਸ ਮੰਦਿਰ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ 550 ਸਾਲ ਪੁਰਾਣਾ ਜਿਹੜਾ ਹੈਗਾ ਇਹ ਮੰਦਿਰ ਦੱਸਿਆ ਜਾਂਦਾ ਹੈ, ਤਾਂ ਜਿਸ ਦੀ ਸਥਾਪਨਾ ਜਿਹੜੀ ਹੈਗੀ ਹੈ ਪਟਿਆਲਾ ਦੇ ਮਹਾਰਾਜਾ ਦੇ ਵੱਲੋਂ, ਜੋ ਇੱਥੇ ਲਿਖਿਆ ਗਿਆ ਕਿ ਉਹਨਾਂ ਦੇ ਵੱਲੋਂ ਜਿਹੜੀ ਹੈਗੀ ਹੈ ਕਰਵਾਈ ਗਈ ਸੀ। ਤਾਂ ਜਿਹੜੀ ਆਕਾਸ਼ਬਾਣੀ ਦੇ ਤਹਿਤ ਜਿਹੜਾ ਹੈਗਾ ਇਹ ਮੰਦਿਰ, ਜੋ ਪੰਡਿਤ ਜੀ ਨੇ ਇੱਥੇ ਉਹਨਾਂ ਦੇ ਵੱਲੋਂ ਦੱਸਿਆ ਗਿਆ। ਤਾਂ ਤਸਵੀਰਾਂ ਜਿਹੜੀਆਂ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਕਿ ਜਿੱਥੇ ਤੱਕ ਤੁਹਾਡੀ ਜਿਹੜੀ ਹੈਗੀ ਹੈ ਨਜ਼ਰ ਪੈਂਦੀ ਹੈ, ਉੱਥੇ ਤੱਕ ਜਿਹੜੀ ਹੈਗੀ ਹੈ ਸੰਗਤ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਤਾਂ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਪਹੁੰਚਦੀ ਹੈ। ਤਾਂ ਜਿਹੜੀ ਸੰਗਤ ਹੈ ਉਹ ਵੀ ਜਿਹੜੀ ਹੈਗੀ ਹੈ ਬੜੇ ਚਾਵਾਂ ਦੇ ਨਾਲ ਇਸ ਥਾਂ ਦੇ ਉੱਪਰ ਪਹੁੰਚਦੀ ਹੈ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਤੁਹਾਨੂੰ ਅਸੀਂ ਇਸ ਸਮੇਂ ਰਾਜਪੁਰਾ ਦੇ ਇਤਿਹਾਸਿਕ ਸ਼ਿਵ ਮੰਦਿਰ ਨਲਾਸ ਦੀ ਦਿਖਾ ਰਹੇ ਹਾਂ, ਜਿੱਥੋਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਜਿਹੜਾ ਇਤਿਹਾਸਿਕ ਮੰਦਿਰ ਹੈ, ਜਿੱਥੇ ਹਰ ਸਾਲ MahaShivratri, ਭਗਵਾਨ ਭੋਲੇਨਾਥ ਦਾ ਜਿਹੜਾ ਹੈਗਾ ਵਿਆਹ ਪਰਵ ਹੈ, ਤਾਂ ਉਸ ਜਿਹੜੀ ਹੈਗੀ ਹੈ MahaShivratri ਮੌਕੇ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਸੰਗਤ ਨਤਮਸਤਕ ਹੋਣ ਪਹੁੰਚੀ ਹੈ। ਤਾਂ ਇਸ ਬਾਰੇ ਪੰਡਿਤ ਜਿਹੜੇ ਹੈਗੇ ਨੇ, ਮੰਦਿਰ ਦੇ ਪੰਡਿਤ ਜੀ ਨੇ, ਉਹਨਾਂ ਦਾ ਕੀ ਕਹਿਣਾ ਤੇ ਜਿਹੜੇ ਇੱਥੇ ਮਹਾਰਾਜ ਜੀ ਜਿਹੜੇ ਬੈਠੇ ਨੇ, ਜਿਹੜੇ ਮਹਾਰਾਜ ਜੀ ਨੇ, ਉਹਨਾਂ ਦਾ ਇਸ ਬਾਰੇ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਇਸ ਰਿਪੋਰਟ ਜ਼ਰੀਏ।
ਸ਼ਿਵਰਾਤਰੀ ਦਾ ਜੋ ਹੈ, ਬਹੁਤ ਸਦੀਆਂ ਤੋਂ ਹੀ ਮਨਾਈ ਜਾਂਦੀ ਹੈ। ਅੱਜ ਕੇ ਦਿਨ ਭੋਲੇਨਾਥ का ब्याह हुआ, उनका ये दिन ਮਨਾਇਆ ਜਾਂਦਾ। ਅੱਜ ਤੋਂ ਨਹੀਂ, ਬਹੁਤ ਸਦੀਆਂ ਤੋਂ ਹੀ ਮਨਾਈ ਜਾਂਦੀ ਹੈ। ਸਭ ਕੀ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ। ਜਿਹੜੇ ਭੇਲੀ ਸੁੱਖੀ ਵੀ ਹੁੰਦੀ ਹੈ, ਉਹ ਭੇਲੀਆਂ ਚੜ੍ਹਾਉਂਦੇ ਆ ਕੇ। ਇਸ ਦਿਨ ਬਹੁਤ ਹੀ ਭਗਵਾਨ ਪ੍ਰਸੰਨ ਹੋਏ ਵੇ ਹੁੰਦੇ ਆ, ਸਭ ਕੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ।
ਗੁਰੂ ਜੀ, ਜਿੰਨਾ ਬਾਹਰ ਜਿਹੜਾ ਦਰਖਤ ਹੈ ਬਰੋਟੇ ਦਾ, ਇਹ ਇਤਿਹਾਸ ਮੁਤਾਬਕ ਕਿੰਨਾ ਕੁ ਸਾਲ ਪੁਰਾਣਾ ਜੀ?
ਇਹ ਜੀ ਬਹੁਤ ਪੁਰਾਣਾ, 550 ਸਾਲ ਤੇ ਵੀ ਦੇਖਦੇ ਦੱਸ ਰਹੇ ਆ ਬਜ਼ੁਰਗ, ਇਹ ਤਾਂ ਉਸ ਤੋਂ ਵੀ ਪਤਾ ਨਹੀਂ ਕੱਦਾ ਹੈ ਕੱਦਾ ਨਹੀਂ। ਇਹ ਵੀ ਬਹੁਤ ਪ੍ਰਾਚੀਨ ਹੈ ਦਰਖਤ।
ਕੀ ਇੱਥੇ ਇਤਿਹਾਸ ਕੀ ਹੈ ਜੀ ਮੇਨ?
यहाँ पे अपने आप जी भोलेनाथ प्रगट ਹੋਏ ਪਏ हैं, कैलाश में ਤੇ ਨਲਾਸ में आए हुए हैं भगवान। यहाँ पहला बाबा कर्मगिरी जी ने तपस्या करी थी, फिर उन्होंने भगवान के दर्शन ਹੋਏ, ਫਿਰ ਉਸੀ ਸਮੇਂ ਤੇ ਇਹ ਅੱਗੇ ਤੇ ਅੱਗੇ ਗੱਦੀ ਚੱਲ ਰਹੀ ਹੈ। ਭਗਵਾਨ ਜਦੀ ਤੇ ਪ੍ਰਗਟ ਹੈ। ਉਸ ਤੋਂ ਪਹਿਲਾਂ ਮਤਲਬ ਅਲੋਪ ਤੇ ਜੰਗਲਾਂ ਮਾ।
ਤਾਂ ਇਹੀ ਕੁਝ ਦੱਸ।
ਪਹਿਲਾਂ ਸਭ ਨੂੰ ਬੋਲ ਸ਼ੰਕਰ ਭਗਵਾਨ ਕੀ ਜੈ, ਬੋਲ ਮੇਰੇ ਸਤਿਗੁਰੂ ਮਹਾਰਾਜ ਕੀ ਜੈ। ਅੱਜ ਭੋਲੇਨਾਥ ਕੀ ਸ਼ਾਦੀ ਹੈ, ਇਸ ਕਰਕੇ ਸ਼ਿਵਰਾਤਰੀ ਮਨਾਈ ਜਾਂਦੀ ਹੈ ਤੇ ਦੂਰੋਂ ਦੂਰੋਂ ਭਗਤਾਂ ਦਾ, ਜਿਹਦੀ ਮਨੋਕਾਮਨਾ, ਜਿਹਦੀ ਸ਼ਾਦੀ ਨਹੀਂ ਹੁੰਦੀ, ਉਹ ਫਿਰ ਉਰੇ ਸੁੱਖ ਕੇ ਜਾਂਦਾ ਭੇਲੀ, ਤੇ ਭੇਲੀ ਚੜਾਉਂਦਾ ਤਾਂ ਉਹਦੀ ਸ਼ਾਦੀ ਹੋ ਜਾਂਦੀ। ਇਹ ਹੈ 550 ਸਾਲ ਪੁਰਾਣਾ ਮੰਦਿਰ ਹੈ। ਕਹਿੰਦੇ ਵੀ ਇਹ ਸਾਰਾ ਜੰਗਲ ਹੁੰਦਾ ਸੀ, ਜੰਗਲ ਹੋਣ ਕਰਕੇ ਇੱਥੇ ਗਵਾਲੇ ਗਊਆਂ ਚਰਾਉਂਦੇ ਤੇ ਉਹਨਾਂ ਵਿੱਚੋਂ ਇੱਕ ਗਊ ਕਾਮਲੀ ਤੇ ਆ ਕੇ ਦੁੱਧ ਛੱਡਦੀ ਝਾੜੀਆਂ ਦੀਆਂ, ਤਾਂ ਦੁੱਧ ਛੱਡਦੀ ਸੀ। ਉਹਨੇ ਦੇਖਿਆ ਵੀ ਦੁੱਧ ਛੱਡਦੀ ਆ, ਉਹਨਾਂ ਨੇ ਪੱਟ ਕੇ ਦੇਖਿਆ, ਕਹੀ ਦਾ ਨਿਸ਼ਾਨ ਲਗਾ, ਆਪਨੇ ਦੇਖਾ ਹੋਗਾ। ਜਦ ਦੇਖਿਆ, ਉੱਥੋਂ ਜਦ ਬਿਜਲੀ ਲਸ਼ਕੀ, ਜਦ ਪਤਾ ਚਲਾ ਵੀ ਯਹਾਂ ਭੋਲੇਨਾਥ ਹੈ। ਫਿਰ ਉੱਥੇ ਉਸ ਟਾਈਮ ਰਾਜਾ ਹੁੰਦਾ ਸੀ ਪਟਿਆਲੇ ਦਾ ਕੋਈ ਵੀ, ਉਹਨੂੰ ਆਕਾਸ਼ਵਾਣੀ ਹੋਈ ਵੀ ਮੇਰਾ ਮੰਦਿਰ ਬਣਾ ਦੇਣਾ, ਪਤਾ ਨਹੀਂ, ਕਹਿੰਦਾ ਹਾਥੀ ਛੱਡ ਦੇ, ਜਿੱਥੇ ਹਾਥੀ ਰੁਕ ਗਿਆ ਉੱਥੇ ਬਣਾ ਦੇ। ਫਿਰ ਉਹਨੇ ਪਟਿਆਲੇ ਤੋਂ ਹਾਥੀ ਛੱਡਿਆ, ਉਰੇ ਰੁਕ ਗਿਆ ਤਾਂ ਉਹਦੇ ਮੰਦਿਰ ਬਣਾ ਲਿਆ। ਜਦ ਤੋਂ ਕਹਿੰਦਾ ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ
ਪੰਡਤ ਜੀ, ਇੱਥੇ ਕਿਹੜੇ ਕਿਹੜੇ ਸੂਬਿਆਂ ਤੋਂ ਲੋਕ ਮੱਥਾ ਟੇਕਣ ਆਉਂਦੇ, ਸ਼ਰਧਾਲੂ ਕਿੱਥੋਂ ਕਿੱਥੋਂ ਆਉਂਦੇ ਆ?
ਪਰ ਬਾਹਰੋਂ ਵੀ ਆ ਰਹੇ ਆ, ਮਤਲਬ ਆਲ ਵਰਲਡ ਦੇ ਆ ਰਹੇ ਆ।
ਤਕਰੀਬਨ ਤਕਰੀਬਨ ਕਿੰਨੇ ਕੁ ਸ਼ਰਧਾਲੂ ਆ ਗਏ ਹੋਣੇ ਜੀ ਅੱਜ?
ਉਹਦਾ ਕੋਈ ਹਿਸਾਬ ਤਾਂ ਅੱਜ ਹੈ ਨਹੀਂ, ਉਹ ਲੱਖਾਂ ਦੇ ਤਾਂ ਆ ਰਹੇ ਆ, ਲੱਖਾਂ ਹਜ਼ਾਰਾਂ, ਲੱਖਾਂ ਤੋਂ ਉੱਪਰ ਹੀ ਆ ਰਹੇ ਆ।
6 ਘੰਟੇ ਬਾਅਦ ਨੰਬਰ ਆਇਆ ਨੇ।
6 ਵਜੇ ਕਹਿੰਦੇ।
6-6, 7, 6-6 ਘੰਟੇ ਲੱਗ ਜਾਂਦੇ ਜੀ ਮੱਥਾ ਟੇਕਣ ਨੂੰ?
ਆਏ ਲਾਇਆ।
ਮੈਕਸਿਮਮ ਘੱਟ ਤੋਂ ਘੱਟ ਹੁਣ ਤਾਂ 8।
ਕੀ ਸ਼ਰਧਾਲੂਆਂ ਨੂੰ ਕੀ ਕੀ ਕਹਿਣਾ ਚਾਹ ਰਹੇ ਆ ਜੀ?
ਸਾਨੂੰ ਕਹਿੰਦਾ ਵੀ ਆਓ, ਅੱਜ ਭੋਲੇਨਾਥ की शादी है, आओगे, भोलेनाथ आपकी मनोकामना पूरी करेंगे। बोल शंकर भगवान की जय।